ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀਰਾ ਟਰੈਕਟਰ ਮੰਡੀ। ਮੰਡੀ ਅੱਜ ਕਾਫੀ ਭਰੀ ਆ ਤੇ ਆਜੋ ਤੁਹਾਨੂੰ ਦਿਖਾਉਣੇ ਆ ਅਲੱਗ-ਅਲੱਗ ਮਾਡਲ, ਅਲੱਗ-ਅਲੱਗ ਤਰ੍ਹਾਂ ਦੇ ਟਰੈਕਟਰ, ਤੇ ਵੀਡੀਓ ਸ਼ੁਰੂ ਕਰਦੇ ਆ। ਚਲ ਆਜੋ, ਟਰੈਕਟਰ ਨਵੇਂ ਤੋਂ ਨਵੇਂ, ਪੁਰਾਣੇ ਤੋਂ ਪੁਰਾਣੇ ਟਰੈਕਟਰ ਅੱਜ ਇੱਥੇ ਮੰਡੀ ਦੇ ਵਿੱਚ ਆਏ ਆ, ਕਿਉਂਕਿ ਗਾਂ ਕਣਕ ਦਾ ਸੀਜ਼ਨ ਆ ਗਿਆ ਲਾਗੇ। ਤੇ ਆਜੋ ਆਪਾਂ ਸ਼ੁਰੂ ਕਰਦੇ ਆ ਅੱਠ ਸੌ ਪਚਵੰਜਾ ਤੋਂ। ਆ ਦੇਖ ਲਓ ਦੋਸਤੋ ਕੰਡੀਸ਼ਨ ਅੱਠ ਸੌ ਪਚਵੰਜਾ, ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਆ, ਪੰਦਰਾਂ ਮਾਡਲ ਟਰੈਕਟਰ ਆ। ਟਾਇਰ ਇਹਦੇ ਨਾਲ ਦੇ ਹੀ ਆ, ਗੁੱਡੀਅਰ ਦੇ ਟਾਇਰ ਆ। ਟਾਇਰ ਦੇਖ ਲਓ, ਤਕਰੀਬਨ ਅੱਧੇ ਟਾਇਰ ਹੈਗੇ ਨੇ ਤੇ ਅਗਲੇ ਟਾਇਰ ਵੀ ਨਾਲ ਦੇ ਆ, ਅਗਲੇ ਵੱਡੇ ਸੱਤ ਪੰਜਾਹ ਸੋਲਾਂ ਦੇ ਟਾਇਰ ਅਗਲੇ ਆ। ਤੇ ਟਰੈਕਟਰ ਬਾਈ ਕੰਡੀਸ਼ਨ ਸਾਫ਼ ਆ ਟਰੈਕਟਰ ਦੀ, ਓਰੀਜਨਲ ਟਰੈਕਟਰ ਪਿਆ ਸਾਰਾ। ਪੰਦਰਾਂ ਮਾਡਲ ਆ, ਚਾਰ ਲੱਖ ਪਝੱਤਰ ਹਜ਼ਾਰ ਰੁਪਈਆ ਟਰੈਕਟਰ ਦੀ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜਾਏਗਾ ਬਾਈ। ਅੱਗੇ ਆ ਗਿਆ ਮਹਿੰਦਰਾ ਬੀ ਦੋ ਸੌ ਪਝੱਤਰ, ਇਹ ਹੈਗਾ ਚੁਰਾਨਵੇਂ ਮਾਡਲ, ਇਹਦੀ ਕੀਮਤ ਹੈਗੀ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਤੇ ਇੱਧਰ ਆ ਗਿਆ ਮਹਿੰਦਰਾ ਦੋ ਸੌ ਪੈਂਹਠ, ਟਰਾਲੀਆਂ ਟਰੋਲੀਆਂ ਢੋਣ ਨੂੰ ਵਧੀਆ ਟਰੈਕਟਰ ਏ। ਜਿਵੇਂ ਤੂੜੀ ਦਾ ਸੀਜ਼ਨ ਆ ਗਿਆ, ਟਰਾਲੀਆਂ ਟਰੋਲੀਆਂ ਢੋਣ ਵਾਸਤੇ ਦੋ ਸੌ ਪੈਂਹਠ ਹੋਇਆ ਟਰੈਕਟਰ ਬਹੁਤ ਵਧੀਆ। ਇਹ ਹੈਗਾ ਤਿਰਾਨਵੇਂ ਮਾਡਲ, ਇਹਦੀ ਇੱਕ ਲੱਖ ਪੰਜ ਹਜ਼ਾਰ ਰੁਪਈਆ ਡਿਮਾਂਡ ਆ। ਇੱਧਰ ਆ ਗਿਆ ਫਿਰ ਦੋ ਸੌ ਪੈਂਹਠ ਡੀ ਆਈ। ਆਹ ਟਰੈਕਟਰ ਬਹੁਤ ਸਾਫ਼ ਆ ਦੋਸਤੋ, ਰੰਗ ਜ਼ਰੂਰ ਫੇਟ ਆ, ਬਾਕੀ ਟਰੈਕਟਰ ਰੀਜਨਲ ਸਾਰਾ। ਟਾਇਰ ਪਿਛਲੇ ਨਵੇਂ ਬਿਲਕੁਲ, ਬਾਰਾਂ ਦੇ ਟਾਇਰ ਪਿਛਲੇ, ਅਗਲੇ ਟਾਇਰ ਵੀ ਵਧੀਆ ਨਵੇਂ ਹੀ ਪਏ ਨੇ। ਤੇ ਨੜਿਨਵੇਂ ਮਾਡਲ ਆ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਇਹਦੀ ਕੀਮਤ ਆ। ਬਾਕੀ ਟਰੈਕਟਰ ਸਾਫ਼ ਆ ਯਾਰ, ਇਹ ਟਰੈਕਟਰ ਵੇਖ ਲਓ, ਕੰਡੀਸ਼ਨ ਟਰੈਕਟਰ ਦੀ ਸਾਫ਼ ਆ। ਅੱਗੇ ਆ ਗਿਆ swaraj ਅੱਠ ਸੌ ਪਚਵੰਜਾ, ਇਹ ਵੀ ਟਰੈਕਟਰ ਦੇਖ ਲਓ, ਟਾਇਰ ਪਿਛਲੇ ਤਕਰੀਬਨ ਹੈਗੇ ਚਾਲੀ ਪੈਸੇ, ਇੰਨੇ ਅਗਲੇ ਨੇ। ਗਿਆਰਾਂ ਮਾਡਲ ਟਰੈਕਟਰ ਆ। ਬਾਕੀ ਰੰਗ ਰੂੰਗ ਟਰੈਕਟਰ ਦਾ ਵਧੀਆ, ਇੰਜਨ ਗੇਅਰ ਦਾ ਵੀ ਟਰੈਕਟਰ ਸਾਫ਼ ਆ, ਕਿਤੇ ਲੀਕਿੰਗ ਵਗੈਰਾ ਨਹੀਂ ਹੈਗੀ। ਦੋ ਹਜ਼ਾਰ ਗਿਆਰਾਂ ਮਾਡਲ ਆ, ਤਿੰਨ ਲੱਖ ਸੱਠ ਹਜ਼ਾਰ ਰੁਪਇਆ ਕੀਮਤ ਆ। ਅੱਗੇ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ ਡੀ ਆਈ। ਇਹ ਕਿਹੜਾ ਮਾਡਲ ਆ? ਇਹ ਕਿਹੜਾ ਮਾਡਲ ਆ? ਦੋ ਹਜ਼ਾਰ ਮਾਡਲ, ਦੋ ਹਜ਼ਾਰ ਮਾਡਲ ਸਰਪੰਚ ਮਾਡਲ ਆ ਇਹ। ਤੇ ਇਹਦੀ ਕਿੰਨੀ ਕੀਮਤ ਆ? ਦੋ ਲੱਖ ਪੰਦਰਾਂ ਹਜ਼ਾਰ ਰੁਪਇਆ ਦੋਸਤੋ ਇਹਦੀ ਡਿਮਾਂਡ ਆ। ਟਰੈਕਟਰ ਦੇਖ ਲਓ ਤੁਹਾਡੇ ਸਾਹਮਣੇ। ਇੱਧਰ ਆ ਗਿਆ Arjun ਛੇ ਸੌ ਪੰਜ, ਇਹ ਵੀ ਟਰੈਕਟਰ ਬਹੁਤ ਸਾਫ਼ ਆ, ਨਵਾਂ ਹੀ ਟਰੈਕਟਰ ਪਿਆ। ਪਿਛਲੇ ਟਾਇਰ ਬਿਲਕੁਲ ਹੀ ਨਵੇਂ ਆ, ਅਗਲੇ ਚਾਰੇ ਟਾਇਰ ਹੀ ਨਵੇਂ ਬਾਈ, ਬਿਲਕੁਲ ਨਵੇਂ ਟਾਇਰ ਆ। ਤੇ ਇਹ ਹੈਗਾ ਦੋ ਹਜ਼ਾਰ ਪੰਦਰਾਂ ਮਾਡਲ ਆ, ਚੇਂਜਰ ਗੇਅਰ ਵਾਲਾ ਏ, ਸਾਈਡ ਗੇਅਰ ਵਾਲਾ, ਚੇਂਜਰ ਗੇਅਰ ਵੀ ਲੱਗਾ ਇਹਦੇ, ਟੌਪ ਮਾਡਲ ਆ ਤੇ ਹੈਗਾ ਹਾਈਲੋ ਦੇ ਵਿੱਚ ਹੀ ਆ। ਇਹਦੀ ਦੋਸਤੋ ਕੀਮਤ ਹੈਗੀ ਆ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਇਹਦੀ, ਬਾਕੀ ਮੌਕੇ ਤੇ ਹੋ ਜਾਊਗਾ। ਇਹ ਹਾਈਲੋ ਵਾਲਾ ਹੀ ਆ, ਹਾਈਲੋ ਵਾਲਾ ਆਈ ਪੀ ਟੀ ਓ ਤੇ ਚੇਂਜਰ ਵਾਲਾ, ਚੇਂਜਰ ਲੱਗਾ, ਟੌਪ ਚੇਂਜਰ ਆ ਵੀ ਲੱਗਾ।
ਟਰੈਕਟਰ ਬਾਕੀ ਵਧੀਆ ਸਾਫ਼ ਆ ਬਾਈ। ਆ ਕੰਡੀਸ਼ਨ ਚੈੱਕ ਕਰ ਲਓ, ਆ ਬੈਕ ਤੋਂ ਦੇਖ ਲਓ, ਟਰੈਕਟਰ ਸਾਫ਼ ਆ, ਕਨੋਪੀ ਵਗੈਰਾ ਲੱਗੀ ਹੋਈ ਆ, ਟਾਇਰ ਚਾਰੇ ਬਿਲਕੁਲ ਨਵੇਂ ਆ ਤੇ ਰੰਗ ਰੁੰਗ ਵੀ ਟਰੈਕਟਰ ਦਾ ਬਿਲਕੁਲ ਨਵਾਂ। ਇਹ ਸਾਰੇ ਟਰੈਕਟਰ ਜਿੰਨੇ ਵੀ ਆਪਾਂ ਦਿਖਾ ਰਹੇ ਪੰਜਾਬ ਨੰਬਰ ਟਰੈਕਟਰ ਆ, ਬਾਹਰ ਦਾ ਨੰਬਰ ਨਹੀਂ ਹੈਗਾ। ਬੈਂਪਰ ਬਹੁਤ ਹੈਵੀ ਲੱਗਾ, ਵੇਖ ਲਓ, ਆ ਬੈਂਪਰ ਦੇਖੋ ਕਿੱਡਾ ਹੈਵੀ ਲੱਗਾ ਇਹਦੇ। ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਬਾਈ ਕੀਮਤ ਆਂਦੀ, ਦੋ ਹਜ਼ਾਰ ਪੰਦਰਾਂ ਮਾਡਲ। ਇੱਧਰ ਆ ਗਿਆ farmtrack ਸੱਠ ਸਤਾਨਵੇਂ ਮਾਡਲ। ਇਹ ਦੋਸਤੋ ਸਤਾਨਵੇਂ ਮਾਡਲ ਟਰੈਕਟਰ ਆ, ਟਾਇਰ ਤਕਰੀਬਨ ਅੱਧੇ ਹੈਗੇ ਨੇ, ਅੱਧੇ ਟਾਇਰ ਆ, ਸੁੱਕਾ ਟਰੈਕਟਰ ਆ, ਕਿਤੇ ਲੀਕਿੰਗ ਵਗੈਰਾ ਨਹੀਂ ਹੈਗੀ ਆ। ਵੇਖ ਲਓ ਤੁਹਾਡੇ ਸਾਹਮਣੇ ਆ। ਆ ਇੰਜਨ ਨੂੰ ਨਿਗਾਹ ਮਾਰ ਲਓ, ਇੱਧਰ ਪਿੱਛੇ ਗੇਅਰ ਵੇਖ ਲਓ, ਬਿਲਕੁਲ ਸੁੱਕਾ ਟਰੈਕਟਰ ਆ, ਮਗਰਾੜ ਮਗਰੂਟ ਬਿਲਕੁਲ ਸਹੀ ਨੇ, ਕੋਈ ਤੋਂ ਗਲੇ ਨਹੀਂ ਗੇ। ਟਾਇਰ ਤਕਰੀਬਨ ਅੱਧੇ ਹੈਗੇ ਨੇ। ਆ ਰਿਮ ਰੂਮ ਵੇਖ ਲਓ। ਤੇ ਸਤਾਨਵੇਂ ਮਾਡਲ ਆ, ਇੱਕ ਲੱਖ ਸੱਤਰ ਹਜ਼ਾਰ ਰੁਪਈਆ ਦੀ ਡਿਮਾਂਡ ਆ। ਇੱਧਰ ਵੇਖ ਲਓ। ਇੱਧਰ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ ਸਤਾਨਵੇਂ ਮਾਡਲ, ਇਹਦੀ ਇੱਕ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਇੱਧਰ ਆ ਗਿਆ swaraj ਸੱਤ ਸੌ ਪੈਂਤੀ ਨੜਿਨਵੇਂ ਮਾਡਲ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ। ਅੱਗੇ ਆ ਜਾਓ। ਇੱਧਰ ਆ ਗਿਆ swaraj ਅੱਠ ਸੌ ਪਚਵੰਜਾ ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ। ਤੂੜੀ ਦਾ ਸੀਜ਼ਨ ਆ ਗਿਆ, ਤੂੜੀ ਵਾਲੀ ਮਸ਼ੀਨ ਦਾ ਕਿੰਗ ਮੰਨਿਆ ਜਾਂਦਾ swaraj ਅੱਠ ਸੌ ਪਚਵੰਜਾ, ਤੇ ਤੂੜੀ ਦਾ ਸੀਜ਼ਨ ਆ ਗਿਆ ਹੁਣ, ਜਿਹੜੇ ਭਰਾ ਨੂੰ ਲੋੜ ਆ ਤਾਂ ਨਵਾਂ ਟਰੈਕਟਰ ਬਾਈ ਅੱਠ ਸੌ ਪਚਵੰਜਾ। ਟਾਇਰ ਤਕਰੀਬਨ ਬਾਈ ਪਚਾਸੀ ਪੈਸੇ ਟਾਇਰ ਆ ਟਰੈਕਟਰ ਦੇ, ਰੀਜਨਲ ਨਵਾਂ ਟਰੈਕਟਰ ਆ ਦੋ ਹਜ਼ਾਰ, ਇੱਕ ਹੁਣ ਪੁੱਛ ਲੈਣੇ ਕਿੰਨਾ ਮਾਡਲ ਆ। ਨਹੀਂ ਦੋਸਤ, ਸੌਰੀ ਦੋਸਤੋ, ਪੰਦਰਾਂ ਨਹੀਂ ਉੱਨੀ ਮਾਡਲ ਟਰੈਕਟਰ ਆ ਇਹ, ਉੱਨੀ ਮਾਡਲ ਟਰੈਕਟਰ ਆ, ਪੰਦਰਾਂ ਸੌ ਘੰਟੇ ਚੱਲਿਆ। ਮੈਂ ਪੰਦਰਾਂ ਮਾਡਲ ਕਹੀ ਜਾਂਦਾ ਸੀ, ਪੰਦਰਾਂ ਸੌ ਘੰਟੇ ਚੱਲਿਆ ਟਰੈਕਟਰ। ਟਰੈਕਟਰ ਦਾ ਰੰਗ ਰੂਪ ਵੇਖ ਲਓ, ਬਿਲਕੁਲ ਨਵਾਂ ਟਰੈਕਟਰ ਆ। ਬੈਂਪਰ ਵੇਖ ਲਓ, ਨਵਾਂ ਹੈਵੀ ਬੈਂਪਰ ਲੱਗਾ ਟਰੈਕਟਰ ਤੇ, ਬਾਈ ਨੇ ਕਿ ਸ਼ੌਂਕ ਨਾਲ ਲਵਾਇਆ, ਹੈਵੀ ਬੈਂਪਰ ਲੱਗਾ, ਬਿਲਕੁਲ ਓਰੀਜਨਲ ਟਰੈਕਟਰ, ਪੰਦਰਾਂ ਸੌ ਘੰਟੇ ਚੱਲਿਆ ਤੇ ਤਕਰੀਬਨ ਨੱਬੇ ਪੈਸੇ ਟਾਇਰ, ਪਚਾਸੀ ਪੈਸੇ ਦਾ ਹੈਗੇ ਆ ਟਾਇਰ ਆ, ਵੇਖ ਲਓ ਬਿਲਕੁਲ ਨਵੇਂ ਟਾਇਰ, ਸੋਲਾਂ ਦੇ ਟਾਇਰਾਂ ਵਾਲਾ ਆਈ ਪੀ ਟੀ ਓ ਆ, ਪੰਦਰਾਂ ਸੌ ਘੰਟਾ ਚੱਲਿਆ ਤੇ ਬਾਈ ਸਵਾ ਛੇ ਲੱਖ ਰੁਪਇਆ ਡਿਮਾਂਡ ਆ ਟਰੈਕਟਰ ਦੀ, ਸਵਾ ਛੇ ਲੱਖ ਰੁਪਇਆ ਡਿਮਾਂਡ ਆ। ਬਾਕੀ ਮੌਕੇ ਤੇ ਹੋ ਜਾਏਗਾ ਮਾਨਤਾਨ, ਜਿੰਨਾ ਹੋ ਸਕਿਆ ਕੱਢ ਦਾਂਗੇ। ਤੇ ਬਾਈ ਵਿੱਚ ਡਿਸਪਲੇ ਤੇ ਨੰਬਰ ਦਿੱਤਾ, ਜਿਹੜੇ ਭਰਾ ਨੇ ਲੈਣਾ ਤੇ ਉਹ ਕਨੈਕਟ ਕਰ ਸਕਦੇ ਆ। ਬਾਕੀ ਟਰੈਕਟਰ ਨੂੰ ਨਿਗਾਹ ਮਾਰ ਲਓ। ਇਹ ਆਈ ਪੀ ਟੀ ਓ ਵਾਲਾ ਮਾਡਲ ਆ, ਆ ਵੈਂਦੇ ਆਈ ਪੀ ਟੀ ਓ ਲੱਗੀ, ਆਈ ਪੀ ਟੀ ਓ ਵਾਲਾ ਮਾਡਲ ਆ ਟਰੈਕਟਰ, ਟੌਪ ਮਾਡਲ ਟਰੈਕਟਰ ਆ।
ਇੱਧਰ ਆ ਗਿਆ ਫਿਰ ਫਾਰਮ ਸੱਠ ਡੀਐਕਸ ਡੀਲਕਸ ਮਾਡਲ। ਇਹ ਵੀ ਦੋਸਤੋ ਵਿੱਚ ਵਿੱਚੋਂ ਜੇ ਆਏ ਸੀਗੇ ਸੱਤ ਅੱਠ ਚ ਦਸ ਚ ਮਾਡਲ ਆਏ ਸੀ, ਡੀਲਕਸ ਮਾਡਲ। ਇਹਨਾਂ ਦੇ ਮਗਰਾਟ ਅੱਗੋਂ ਇਸ ਤਰ੍ਹਾਂ ਦੇਖੋ ਕਵਰ ਹੁੰਦੇ ਸੀਗੇ। ਡੀਲਕਸ ਮਾਡਲ ਟਰੈਕਟਰ ਆ ਤੇ ਦੋ ਹਜ਼ਾਰ ਛੇ ਮਾਡਲ ਆ ਤੇ ਤਿੰਨ ਲੱਖ ਰੁਪਇਆ ਡਿਮਾਂਡ ਆ। ਟਾਇਰ ਚਾਰੇ ਨਵੇਂ ਬਾਈ, ਐਮ ਆਰ ਐਫ ਦੇ ਟਾਇਰ ਆ, ਚਾਰੇ ਨਵੇਂ ਆ। ਦੋ ਹਜ਼ਾਰ ਛੇ ਮਾਡਲ, ਤਿੰਨ ਲੱਖ ਡਿਮਾਂਡ ਆ। ਇੱਧਰ ਆ ਗਿਆ ਛੋਟਾ ਮੈਸੀ, ਨਿੱਕਾ ਮੈਸੀ, ਮੈਸੀ ਪੈਂਤੀ। ਇਹ ਵੀ ਦੋਸਤੋ ਛੋਟਾ ਜਿਹਾ ਟਰੈਕਟਰ ਆ, ਬਾਗਾਂ ਬੁੱਗਾਂ ਵਾਸਤੇ ਰੱਖਣਾ ਜਾਂ ਟਰਾਲੀਆਂ ਟਰੂਲੀਆਂ ਢੋਣ ਨੂੰ ਰੱਖਣਾ। ਅਠਾਸੀ ਮਾਡਲ ਆ ਤੇ ਇੱਕ ਲੱਖ ਪੰਜ ਹਜ਼ਾਰ ਰੁਪਇਆ ਡਿਮਾਂਡ ਆ ਇਹਦੀ। ਅਠਾਸੀ ਮਾਡਲ ਆ, ਬਾਕੀ ਮੌਕੇ ਤੇ ਤੁਹਾਡਾ ਜਿੰਨਾ ਹੋ ਸਕਿਆ ਮਾਣ ਤਾਣ ਹੋ ਜਾਏਗਾ। ਟਾਇਰ ਇਹਦੇ ਬਾਈ ਪਿਛਲੇ ਖਤਮ ਹੀ ਆ, ਟਾਇਰ ਚਾਰੇ ਹੀ ਪੈਣੇ ਆ, ਟਾਇਰ ਚਾਰੇ ਕਸੇ ਹੋਏ ਆ। ਇੱਧਰ ਆ ਗਿਆ ਮਹਿੰਦਰਾ ਦੋ ਸੌ ਪੈਂਹਠ ਡੀ I। ਹੂੰ ਇਹ ਹੈਗਾ ਜੀ ਚੁਰਾਨਵੇਂ ਮਾਡਲ, ਬੰਪਰ ਬੰਪਰ ਲੱਗਾ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਆ। ਤੇ ਟਾਇਰ ਦੇਖ ਲਓ, ਇਹਦੇ ਟਾਇਰ ਤਕਰੀਬਨ ਅੱਧੇ ਹੈਗੇ ਨੇ। ਇੱਕ ਇੱਧਰ ਹੋਰ ਆ ਗਿਆ ਜੀ swaraj ਅੱਠ ਸੌ ਪਚਵੰਜਾ, ਬਾਰਾਂ ਮਾਡਲ। ਇਹ ਤਿੰਨ ਸਪੀਡ ਘੋੜਾ ਗੇਅਰ ਲੱਗਾ ਬਈ ਇਹਨੂੰ। ਆ ਦੇਖੋ, ਆ ਸੁਪਰ ਸੀਡਰ ਵਾਸਤੇ ਬਾਈਆਂ ਨੇ ਘੋੜਾ ਗੇਅਰ ਲਵਾਇਆ ਹੋਇਆ। ਤਿੰਨ ਸਪੀਡ ਟਰੈਕਟਰ ਆ, ਦੋ ਹਜ਼ਾਰ ਬਾਰਾਂ ਮਾਡਲ ਆ। ਬਾਕੀ ਰੰਗ ਰੂਪ ਵੇਖ ਲਓ, ਤੁਹਾਡੇ ਸਾਹਮਣੇ ਆ। ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਟਾਇਰ ਇਹਦੇ ਨਵੇਂ ਆ ਤਕਰੀਬਨ, ਐਮ ਆਰ ਐਫ ਦੇ ਟਾਇਰ ਪਿਛਲੇ ਤੇ ਅਗਲੇ ਬਾਈ ਨੇ ਗੁੱਡੀਅਰ ਦੇ ਪਾਏ ਹੋਏ ਨੇ ਵੱਡੇ ਟਾਇਰ, ਅਗਲੇ ਵੱਡੇ ਪਏ ਨੇ ਤੇ ਪਿਛਲੇ ਵੀ ਐਮ ਆਰ ਐਫ ਦੇ ਟਾਇਰ ਨਵੇਂ, ਚਾਰੇ ਟਾਇਰ ਹੀ ਨਵੇਂ ਆ ਬਾਈ। ਬਾਕੀ ਟਰੈਕਟਰ ਕੰਡੀਸ਼ਨ ਤੁਹਾਡੇ ਸਾਹਮਣੇ ਆ, ਵੇਖ ਲਓ। ਮਾਡਲ ਦੋ ਹਜ਼ਾਰ ਬਾਰਾਂ, ਤਿੰਨ ਸਪੀਡ ਹੋਇਆ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਤੇ ਜਿਹੜੇ ਭਰਾ ਨੇ ਲੈਣਾ, ਵਿੱਚ ਆਪਾਂ ਨੰਬਰ ਦੇ ਦਾਂਗੇ, ਉਸ ਨੰਬਰ ਤੇ ਕੰਟੈਕਟ ਕਰ ਲਿਆ ਜੀ। ਬਾਕੀ ਧੰਨਵਾਦ ਸਾਰੇ ਵੀਰਾਂ ਦਾ, ਅਗਲੀ ਵੀਡੀਓ ਸ਼ੁਰੂ ਕਰਦੇ ਹਾਂ।